ਦੋਸਤੋ, ਅੱਜ ਲੱਗ ਗਿਆ ਆਪਾਂ ਨੰਬਰ ਵਨ ਜੀਰੀ ਵੱਢਣ। ਨੰਬਰ ਵਨ ਇਹ ਆਪਣੇ ਸਾਢੇ ਤਿੰਨ ਕਿੱਲੇ ਨੇ, ਇੱਕ ਟਰਾਲੀ ਤਾਂ ਫੁੱਲ ਹੋ ਗਈ, ਦੂਜੀ ਇੱਕ ਟੈਂਕ ਪਾਈ ਹੈ। ਦੋ ਟਰਾਲੀਆਂ ਸਾਢੇ ਤਿੰਨ ਕਿੱਲਿਆਂ ਚੋਂ ਫੁੱਲ ਲਗਭਗ ਹੋ ਸਕਦੀਆਂ ਨੇ। ਇੱਕ ਟਰਾਲੀ ਫੁੱਲ ਕਰਤੀ, ਦੂਜੀ ਦਾ ਹਾਲੇ ਪਤਾ ਲੱਗੂ ਵੀ ਕਿੰਨੀ ਕੀ ਫੁੱਲ ਹੁੰਦੀ ਹੈ। ਨੰਬਰ ਵਨ ਲਾਈ ਹੋਈ ਤੀ ਆਪਣੀ, ਲੱਗਦਾ ਵੀ ਠੀਕ ਵਧੀਆ ਕੇਰ ਆ, ਵੀ ਇੰਨਾ ਘੱਟ ਨਹੀਂ ਹੈ। ਪੈਨਾਂ ਤੇ ਵੀ ਅਸੀਂ ਨੇ ਪੁੱਛਿਆ ਸੀ, ਕਹਿੰਦੇ ਤੁਹਾਡੇ ਸਾਰਿਆਂ ਨੂੰ ਵੱਧ ਕੇਰ ਲੱਗਦਾ ਵੀ ਘੱਟ ਨਹੀਂ ਹੈਗਾ ਦੂਜੇ ਨਾਲੋਂ। ਵੀ ਜਿਹਨਾਂ ਇੱਕ ਪਹਿਲੇ ਊਸ਼ਾ ਵੱਢੀ ਤੀ ਜਾਂ ਪੀਲੀ ਊਸ਼ਾ ਵੱਢੀ ਤੀ, ਉਹਨਾਂ ਨੂੰ ਬਹੁਤ ਜ਼ਿਆਦਾ ਕੇਰ ਆ ਕਹਿੰਦੇ। ਬਾਕੀ ਫਿਰ ਤੋਲ ਕੇ ਜਾਂ ਟਰਾਲੀਆਂ ਨਹੀਂ ਪਤਾ ਲੱਗੂ, ਤੋਲ ਕੇ ਪਤਾ ਲੱਗੂ ਵੀ ਕਿੰਨਾ ਕੇਰ ਆਪਾਂ ਇਹ ਆਖ ਨਹੀਂ ਸਕਦੇ ਵੀ ਸਾਡੀ ਅੱਸੀ ਮਣ ਪੈ ਜੂ ਜਾਂ ਨੱਬੇ ਮਣ ਪੈ ਜੂ। ਬਾਕੀ ਸਾਢੇ ਤਿੰਨ ਕਿੱਲੇ ਨੇ ਇਹ ਆਪਣੇ, ਸਾਢੇ ਤਿੰਨ ਕਿੱਲਿਆਂ ਦੇ ਵਿੱਚੋਂ ਦੋ ਟਰਾਲੀਆਂ ਦੇ ਲਗਭਗ ਹੋ ਸਕਦੀਆਂ ਨੇ। ਇੰਨਾ ਕੁ ਵਾਹਣ ਖੜਾ, ਤੁਸੀਂ ਤੁਹਾਨੂੰ ਦਿਖਾ ਦਈਏ ਇੱਥੋਂ ਲਾ ਕੇ ਇੱਥੇ ਤੱਕ। ਤੇ ਬੇਮਲੂਮਾ ਜਾਂ ਡੋਡੀ ਰੋਗ ਜਿਹੜਾ ਪਿਆ ਦੀ ਕੱਲੇ ਕੱਲੇ ਦਾਣੇ, ਜਿਹੜੀ ਮੀਂਹ ਦੇ ਵਿੱਚ ਆਈ ਸੀ ਇਹ ਨਿਸਰ ਗਈ ਸੀ, ਉਹਨੂੰ ਡੋਡੀ ਰੋਗ ਕੱਲੇ ਦਾਣੇ ਜਿਹਨੂੰ ਖੜਿਆ ਰਿਹਾ ਹੈਗਾ ਜ਼ਰੂਰ ਤੀ, ਕਿਉਂਕਿ ਜੀਰੀ ਸਾਡੀ ਜ਼ਿਆਦਾ ਮੱਲ ਗਈ ਤੀ, ਤਕੜੀ ਹੋ ਗਈ ਤੀ, ਤਾਂ ਕਰਕੇ ਡੋਡੀ ਰੋਗ ਹੈਗਾ ਸੀ। ਕੋਈ ਆਪਾਂ ਮੰਨਦੇ ਨਹੀਂ ਕਿ ਜਿਹੜੇ ਦੋ ਕਿੱਲੇ ਬਾਅਦ ਚ ਨਿਸਰੇ ਨੇ ਉਹ 'ਚ ਬਿਲਕੁਲ ਹੀ ਨਹੀਂ ਹੈਗਾ ਤੀ। ਅੱਧਾ ਕਿੱਲਾ ਥੱਲੇ ਖੜਿਆ, ਉਹਦੇ ਵਿੱਚ ਬਿਲਕੁਲ ਹੀ ਨਹੀਂ ਹੈਗਾ, ਉਹਦੇ ਵਿੱਚ ਆਪਾਂ ਬੀ ਰੱਖਾਂਗੇ। ਬਾਕੀ ਆਹ ਆਪਣੀ ਖੜੀ ਹੈ, ਚੱਲੀ ਜਾਂਦੀ ਹੈ ਕਪੈਨ। ਇੰਨਾ ਕੁ ਵਾਹਣ ਵੜਤਾ, ਅੱਧਾ ਕਾ ਦੂਜੀ ਟਰਾਲੀ 'ਚ ਲੱਗ ਗਿਆ ਪੈਣ। ਆਪਾਂ ਦੱਸਦੇ ਹਾਂ ਆਪ ਹੀ ਵੀ ਕੀ ਬਣਦਾ ਕੀ ਨਾ। ਜੀਰੀ ਸੁੱਕੀ ਪਈ ਹੈ ਜਾਂ ਬਿਲਕੁਲ ਨੰਬਰ ਵਨ, ਬਾਕੀ ਤੋਲ ਕੇ ਪਤਾ ਲੱਗੂ। ਜੀਰੀ ਤੁਹਾਡੇ ਸਾਹਮਣੇ ਆ ਜਿਹੜੀ ਵੱਢੀ ਆਪਾਂ ਨੇ, ਦਾਣਾ ਕੋਈ ਹਰਾ ਨਹੀਂ, ਸੁੱਕੀ ਤੇ ਲੱਗਦੀ ਆ। ਬਾਕੀ ਗਾਂ ਜਦੋਂ ਮੰਡੀ ਜਾਊ ਉਦੋਂ ਪਤਾ ਲੱਗੂ ਵੀ ਕਿੰਨੀ ਕੁ ਗਿੱਲ ਦਿਖਾਉਂਦੀ ਆ। ਸਾਡੇ ਭਾਅ ਦੀ ਤਾਂ ਬਿਲਕੁਲ ਸੁੱਕੀ ਆ, ਕੋਈ ਹਰਾ ਦਾਣਾ ਨਹੀਂ ਹੈਗਾ ਇਹਦੇ ਵਿੱਚ। ਆਹ ਦੇਖ ਸਕਦੇ ਤੁਸੀਂ, ਫੂਸ ਵੀ ਬਿਲਕੁਲ ਨਹੀਂ ਲੱਗਦਾ ਵੀ ਫੂਸ ਹੈਗਾ। ਚੌਲ ਮਾੜੇ ਮੋਟੇ ਜਿਹੇ ਤੋੜਦੇ ਆ, ਕਿਉਂਕਿ ਫਿਰ ਉਹ 'ਚ ਛੱਡਦੇ ਆ ਲੜੀਆਂ 'ਚ, ਚੌਲ ਜ਼ਰੂਰ ਤੋੜਦੇ ਆ ਮਾੜੇ ਮੋਟੇ ਜਿਹੇ। ਆਹ ਦੇਖ, ਮਾੜੇ ਮੋਟੇ ਚੌਲ ਹੈਗੇ ਨੇ ਵਿੱਚ, ਕੋਈ ਜ਼ਿਆਦਾ ਨਹੀਂ ਤੋੜ ਰਹੀ। ਉਹ ਚੱਲ ਰਿਹਾ, ਇੰਨਾ ਵਾਹਣ ਰਹਿ ਗਿਆ ਆਪਣਾ, ਇੱਥੋਂ ਚੌਂ 'ਚ ਪਤਾ ਲੱਗਦਾ। ਲੈ ਟੈਂਕੀ ਐਤਕੀ ਪਹਿਲੀ ਫੁੱਲ ਕਰਤੀ ਕਿ ਪਾ ਕੇ ਪਾ ਕੇ ਨਹੀਂ ਆਇਆ ਹੁਣ, ਪਤਾ ਨਹੀਂ, ਪਾਈ ਨਹੀਂ ਯਾਰ।